Veena Verma ਜੀ ਦੀ ਕਹਾਣੀ ਬੇਗਾਨੀ ਅੱਗ ਦਾ ਅਗਲਾ ਭਾਗ। ਜਿੰਨੇ ਅੱਛੇ ਬੰਦੇ ਨੇ, ਸਭ ਵਿਆਹੇ ਹੋਏ ਨੇ। ਅੱਛੀਆਂ ਚੀਜ਼ਾਂ ਤਾਂ ਬਾਜ਼ਾਰ 'ਚ ਆਉਂਦੀਆਂ ਮਗਰੋਂ ਨੇ, ਵਿਕ ਪਹਿਲਾਂ ਜਾਂਦੀਆਂ। ਔਰਤਾਂ ਫਟਾਫਟ ਕਬਜ਼ਾ ਕਰ ਲੈਂਦੀਆਂ ਨੇ ਵਧੀਆ ਸਮਾਨ 'ਤੇ, ਤੇ ਪਿੱਛੇ ਰਹਿ ਜਾਂਦਾ ਸੇਲ ਦਾ ਮਾਲ। ਮੈਂ ਕਿਹਾ। ਮਜ਼ਾਕ ਕਰਦੇ ਓ ਤੁਸੀਂ? ਬੱਸ ਇਸੇ ਚੀਜ਼ ਤੋਂ ਮੈਂ ਕਾਇਲ ਹੋ ਗਿਆਂ ਤੁਹਾਡਾ। ਉਹ ਹੱਸਿਆ। ਹੂੰ। ਮੈਂ ਹੁੰਗਾਰਾ ਭਰਿਆ। ਨਹੀਂ, ਮਜ਼ਾਕ ਦੀ ਗੱਲ ਛੋੜੋ, ਤੁਸੀਂ ਜ਼ਰਾ ਗਹਿਰਾਈ ਨਾਲ ਸੋਚੋ। ਆਪਣਾ ਮਕਾਨ ਐ ਤੁਹਾਡੇ ਕੋਲ? ਉਹਨੇ ਮੇਰੀ ਲਾਈਫ਼ ਹਿਸਟਰੀ ਪੁੱਛਣੀ ਸ਼ੁਰੂ ਕੀਤੀ। ਨਹੀਂ, ਮੈਂ ਕਿਰਾਏ 'ਤੇ ਹੀ ਰਹਿੰਦੀ ਆਂ। ਮੈਂ ਸੱਚ ਦੱਸਿਆ। ਕੀ ਜ਼ਿੰਦਗੀ ਐ! ਫਿਰ ਆਪਣਾ ਮਕਾਨ ਕਿਉਂ ਨਹੀਂ ਲੈ ਲੈਂਦੇ ਤੁਸੀਂ? ਉਹਨੇ ਪੁੱਛਿਆ। ਐਫੋਰਡ ਨਹੀਂ ਕਰ ਸਕਦੀ। ਮੈਂ ਜਵਾਬ ਦਿੱਤਾ। ਐਫੋਰਡ ਨੂੰ ਕੀ ਐ, ਕਿੰਨੇ ਕੁ ਪੈਸੇ ਚਾਹੀਦੇ ਨੇ ਮਕਾਨ ਖ਼ਰੀਦਣ ਲਈ? ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ? ਉਹ ਨਿਲਾਮੀ ਸਮੇਂ ਬੋਲੀ ਬੋਲਣ ਵਾਲਿਆਂ ਵਾਂਗ ਬੋਲਿਆ। ਹਾਂ, ਸ਼ਾਇਦ। ਮੈਂ ਹਾਂ 'ਚ ਸਿਰ ਹਿਲਾਇਆ। ਚਲੋ, ਮੈਂ ਕਰਨਾ ਵਾਂ ਤੁਹਾਡੀ ਮਦਦ। ਤੁਸੀਂ ਮਕਾਨ ਲਓ, ਸਾਰਾ ਖ਼ਰਚਾ ਮੈਂ ਕਰਾਂਗਾ। ਕਿੰਨੇ ਪੈਸੇ ਚਾਹੀਦੇ ਆ? ਉਹਨੇ ਜੇਬ 'ਚ ਹੱਥ ਪਾਇਆ। ਮੈਂ ਦੋ ਕੁ ਪਲ ਲਈ ਸੁੰਨ ਹੋ ਗਈ। ਬੋਲੋ, ਜਵਾਬ ਦਿਓ। ਮਕਾਨ ਹੀ ਨਹੀਂ, ਮੈਂ ਹਰ ਤਰ੍ਹਾਂ ਨਾਲ ਤੁਹਾਡੀ ਲੁੱਕ ਆਫ਼ਟਰ ਕਰਾਂਗਾ। ਕੀ ਤੁਸੀਂ ਟੁੱਟੀ ਜਿਹੀ ਕਾਰ ਰੱਖੀ ਹੋਈ ਐ, ਖਟਾਰਾ? ਆਪਣੇ ਸਟੈਂਡਰਡ ਦੀ ਕਾਰ ਲਓ। ਉਹਨੇ ਦੂਰ ਖੜ੍ਹੀ ਮੇਰੀ ਕਾਰ ਵੱਲ ਉਂਗਲ ਕਰਕੇ ਕਿਹਾ। ਹੋਰ ਵੀ ਬਹੁਤ ਕੁਝ ਟੁੱਟਿਆ ਹੋਇਆ ਜੋ ਦਿਖਾਈ ਨਹੀਂ ਦਿੰਦਾ। ਮੈਂ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ। ਉਹ ਵੀ ਸਭ ਵਕਤ ਨਾਲ ਠੀਕ ਹੋ ਜਾਏਗਾ। ਜਦੋਂ ਕੋਈ ਪਿਆਰ ਕਰਨ ਵਾਲਾ ਮਿਲ ਗਿਆ ਤਾਂ ਤੁਹਾਡੀ ਜ਼ਿੰਦਗੀ ਦੀ ਤਸਵੀਰ ਬਦਲ ਜਾਏਗੀ। ਹਾਲੇ ਤੁਸੀਂ ਭਟਕ ਰਹੇ ਹੋ। ਸੰਭਾਲੋ ਆਪਣੇ ਆਪ ਨੂੰ। ਉਹ ਕਿਸੇ ਗਾਈਡ ਵਾਂਗ ਬੋਲਿਆ। ਮੈਨੂੰ ਕੀ ਕਰਨਾ ਪਏਗਾ? ਮੈਨੂੰ ਗੱਲ 'ਚੋਂ ਸੁਆਦ ਆਉਣ ਲੱਗ ਪਿਆ। ਤੁਸੀਂ ਘਰ ਬੈਠਣਾ, ਸਿਰਫ਼ ਆਰਾਮ ਨਾਲ। ਕੋਈ ਨੌਕਰੀ ਦੀ ਲੋੜ ਨਹੀਂ। ਮੈਂ ਆਪ ਕਮਾ ਕੇ ਲਿਆਵਾਂਗਾ। ਤੁਸੀਂ ਘਰ ਰੋਟੀ-ਪਾਣੀ ਦਾ ਕੰਮ ਸੰਭਾਲੋ। ਔਰਤ ਇਸੇ ਲਈ ਬਣੀ ਐ, ਨਾ ਕਿ ਬਾਹਰ ਧੱਕੇ ਖਾਣ ਲਈ। ਉਹਨੇ ਸਮਝਾਇਆ। ਪਰ ਮੈਨੂੰ ਤਾਂ ਰੋਟੀ ਪਕਾਉਣੀ ਆਉਂਦੀ ਹੀ ਨਹੀਂ। ਫਿਰ ਵਿਆਹ ਤਾਂ ਫੇਲ੍ਹ ਹੋ ਜਾਏਗਾ। ਮੈਂ ਕਿਹਾ। ਚਲੋ, ਰੋਟੀ ਵੀ ਮੈਂ ਖ਼ੁਦ ਹੀ ਪਕਾ ਲਿਆ ਕਰਾਂਗਾ। ਇੰਨਾ ਵੱਡਾ ਹੋਟਲ ਸੰਭਾਲਦਾਂ, ਤੁਹਾਡੀਆਂ ਦੋ ਰੋਟੀਆਂ ਨਹੀਂ ਮੇਰੇ ਤੋਂ ਪੱਕਣਗੀਆਂ। ਗੱਲ ਸਿਰਫ਼ ਇੰਨੀ ਐ ਕਿ ਔਰਤ ਵਫ਼ਾਦਾਰ ਹੋਵੇ, ਗ਼ੈਰ ਮਰਦ ਨਾਲ ਨਾ ਜਾਵੇ। ਉਹਨੇ ਸ਼ਰਤ ਰੱਖੀ। ਗ਼ੈਰ ਕੌਣ ਐ? ਸ਼ੁਰੂ 'ਚ ਤਾਂ ਹਰ ਸ਼ੈ ਗ਼ੈਰ ਹੀ ਹੁੰਦੀ ਐ ਤੇ ਫਿਰ ਜਦੋਂ ਦਿਲ ਮਿਲ ਗਏ ਤਾਂ ਕੌਣ ਆਪਣਾ ਕੌਣ ਪਰਾਇਆ। ਮੈਂ ਕਿਹਾ। ਨਹੀਂ, ਇੱਥੇ ਮੈਂ ਤੁਹਾਡੀ ਮੁਖ਼ਾਲਫ਼ਤ ਕਰਦਾ ਵਾਂ। ਔਰਤ ਜੇ ਸਹੀ ਹੋਵੇ ਤਾਂ ਮਰਦ ਨੂੰ ਆਸਮਾਨ 'ਤੇ ਚੜ੍ਹਾ ਸਕਦੀ ਐ। ਹਰ ਮਹਾਨ ਮਰਦ ਦੀ ਕਾਮਯਾਬੀ ਪਿੱਛੇ ਇੱਕ ਔਰਤ ਹੁੰਦੀ ਐ। ਉਹਨੇ ਤਰਕ ਕੀਤਾ। ਤੇ ਹਰ ਔਰਤ ਦੀ ਬਰਬਾਦੀ ਪਿੱਛੇ ਵੀ ਇੱਕ ਮਰਦ ਹੀ ਹੁੰਦਾ ਏ। ਮੈਂ ਉਹਦੀ ਗੱਲ 'ਤੇ ਗੱਲ ਮਾਰੀ। ਖ਼ੈਰ, ਤੁਹਾਡੇ ਆਪਣੇ ਹੀ ਖ਼ਿਆਲਾਤ ਨੇ, ਪਰ ਮੈਂ ਇਸ ਗੱਲ 'ਚ ਜ਼ਿਆਦਾ ਯਕੀਨ ਨਹੀਂ ਰੱਖਦਾ। ਗੱਲ ਤਾਂ ਦਿਲ ਮਿਲਣ ਦੀ ਐ, ਆਪਣਾ ਉਮਰ ਦਾ ਹੀ ਫ਼ਰਕ ਐ ਨਾ। ਊਂ ਕਈ ਵਾਰੀ ਇਹ ਚੰਗਾ ਵੀ ਹੁੰਦਾ ਏ। ਔਰਤ ਨੂੰ ਆਪਣੇ ਲਈ ਇੱਕ ਜ਼ਿੰਮੇਵਾਰ, ਮੈਚਿਓਰ ਬੰਦੇ ਦੀ ਜ਼ਰੂਰਤ ਹੁੰਦੀ ਐ, ਨਾ ਕਿ ਕਿਸੇ ਪਲੇ-ਬੁਆਏ ਦੀ।" ਉਹ ਗੱਲ ਕਰ ਹੀ ਰਿਹਾ ਸੀ ਕਿ ਸਾਹਮਣੇ ਮਲਕਾ ਆਉਂਦੀ ਵਿਖਾਈ ਦਿੱਤੀ। "ਮੈਂ ਚੱਲਦਾ ਵਾਂ, ਜੇ ਇਸ ਮਨਹੂਸ ਨੇ ਵੇਖ ਲਿਆ ਤਾਂ ਇੱਥੇ ਹੀ ਭੌਂਕਣਾ ਸ਼ੁਰੂ ਕਰ ਦੇਵੇਗੀ।" ਆਖ ਕੇ ਉਹ ਜਲਦੀ ਨਾਲ ਅਲੋਪ ਹੋ ਗਿਆ। ਮਲਕਾ ਨੇ ਮੇਰੇ ਵੱਲ ਘਿਰਣਾ ਨਾਲ ਦੇਖਿਆ। ਅੱਜ ਮੈਨੂੰ ਉਹਦੀ ਘਿਰਣਾ ਦਾ ਸਬੱਬ ਸਮਝ 'ਚ ਆ ਗਿਆ ਸੀ। ਦੂਜੇ ਦਿਨ ਸ਼ਾਮ ਵੇਲੇ ਮੈਂ ਘਰ ਅੱਗੇ ਬਣੀ ਕੰਧੋਲੀ 'ਤੇ ਬੈਠੀ ਸਾਹਮਣੇ ਘਰ ਵਾਲੀ ਔਰਤ, ਜਿਸ ਨਾਲ ਮਲਕਾ ਦੀ ਲੜਾਈ ਹੋਈ ਸੀ, ਗੱਲਾਂ ਕਰ ਰਹੀ ਸੀ ਕਿ ਮਲਕਾ ਮੇਰੇ ਕੋਲ ਆਈ। "ਬੁੱਤਖ਼ਾਨੇ ਨਹੀਂ ਗਏ ਤੁਸੀਂ?" ਉਹ ਬੋਲੀ। "ਨਹੀਂ, ਕਿਉਂ?" ਮੈਂ ਪੁੱਛਿਆ। "ਤੁਹਾਡਾ ਖ਼ੁਦਾ ਦੁੱਧ ਪੀ ਰਿਹਾ ਏ, ਤੁਸੀਂ ਵੀ ਪਿਲਾ ਆਉਣਾ ਸੀ।" ਉਹ ਮੰਦਰ 'ਚ ਦੁੱਧ ਪੀਂਦੀਆਂ ਮੂਰਤੀਆਂ ਦੀ ਗੱਲ ਕਰ ਰਹੀ ਸੀ, ਜਿਹਨੂੰ ਬ੍ਰਿਟਿਸ਼ ਟੈਲੀਵਿਜ਼ਨ ਵਾਲੇ ਵਾਰ-ਵਾਰ ਦਿਖਾ ਰਹੇ ਸੀ। "ਨਹੀਂ, ਮੈਂ ਨਹੀਂ ਗਈ।" ਮੈਂ ਕੋਰਾ ਜਵਾਬ ਦਿੱਤਾ। "ਕਿਉਂ, ਤੁਸੀਂ ਬੁੱਤ-ਪ੍ਰਸਤੀ ਨਹੀਂ ਕਰਦੇ?" ਉਹ ਹੱਸੀ। "ਨਹੀਂ, ਫ਼ਜ਼ੂਲ ਦੇ ਰਸਮ-ਰਿਵਾਜਾਂ 'ਚ ਮੇਰਾ ਕੋਈ ਯਕੀਨ ਨਹੀਂ।" ਮੈਂ ਕਿਹਾ। "ਸ਼ਰਮ ਆਉਣੀ ਚਾਹੀਦੀ ਏ ਤੁਸੀਂ ਲੋਕਾਂ ਨੂੰ। ਆਪਣਾ ਜਲੂਸ ਖ਼ੁਦ ਕੱਢਣ ਡਏ ਓ। ਲੋਕ ਹੱਸਦੇ ਨੇ ਤੁਹਾਨੂੰ ਦੇਖ ਕੇ। ਅੰਗਰੇਜ਼ ਮਜ਼ਾਕ ਉਡਾ ਰਹੇ ਨੇ ਤੁਹਾਡਾ।" ਉਹ ਲੜਨ ਦੇ ਮੂਡ ਵਿੱਚ ਸੀ। ਮੈਂ ਚੁੱਪ ਰਹੀ। "ਦੇਖੋ ਭੈਣ ਜੀ, ਆਪਾਂ ਤਾਂ ਗਏ ਨਹੀਂ, ਪਰ ਕਿਸੇ ਨੂੰ ਚੰਗਾ-ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਸਾਹਮਣੀ ਔਰਤ ਤੋਂ ਸ਼ਾਇਦ ਤੁਹਾਨੂੰ ਬਰਦਾਸ਼ਤ ਕਰਨਾ ਮੁਸ਼ਕਲ ਹੋ ਗਿਆ ਸੀ।" "ਚੰਗਾ-ਮਾੜਾ ਕਹਿਣ ਤੋਂ ਕੀ ਮਤਲਬ ਐ? ਗਊਆਂ ਕਦੇ ਦੁੱਧ ਪੀਂਦੀਆਂ ਦੇਖੀਆਂ ਸੂ? ਦੁੱਧ ਦਿੰਦੀਆਂ ਨੇ, ਇਹ ਤਾਂ ਸਭ ਨੂੰ ਪਤਾ ਏ, ਪਰ ਪੀਂਦੀਆਂ ਵੀ ਨੇ, ਇਹ ਤੁਸਾਂ ਨੂੰ ਹੀ ਪਤਾ ਸੂ। ਕੱਲ੍ਹ ਨੂੰ ਕੁਝ ਹੋਰ ਮੰਗੇਗਾ ਤੁਹਾਡਾ ਖ਼ੁਦਾ। ਫਿਰ ਉਹ ਪਿਲਾਉਣ ਬੈਠ ਜਾਣਾ ਸੂ। ਜਾਹਿਲ ਲੋਕ।" ਉਹਨੇ ਨਫ਼ਰਤ ਭਰੀ ਨਜ਼ਰ ਦੋਹਾਂ ਉੱਤੇ ਸੁੱਟੀ। "ਕ੍ਰਿਸ਼ਨ ਭਗਵਾਨ ਦੀਆਂ ਗਊਆਂ ਨੇ, ਜੋ ਮਰਜ਼ੀ ਕਰ ਸਕਦੀਆਂ ਨੇ।" ਗੁਆਂਢਣ ਨੇ ਕੱਚੀ ਜਿਹੀ ਦਲੀਲ ਦਿੱਤੀ। "ਕਿਹੜਾ ਕ੍ਰਿਸ਼ਨ ਭਗਵਾਨ? ਮੈਂ ਤੁਹਾਡੇ ਸਭ ਵੀਡੀਓ ਡਰਾਮੇ ਦੇਖੇ ਨੇ।" "ਕਿਹੜਾ ਈ ਉਹ?" ਉਹਨੇ ਪੁੱਛਿਆ। "ਉਹੀ ਜਿਹੜਾ ਬੰਸਰੀ ਵਜਾਉਂਦਾ ਸੀ।" ਔਰਤ ਨੇ ਕ੍ਰਿਸ਼ਨ ਦੀ ਪਹਿਚਾਣ ਦੱਸੀ। "ਓਹ, ਦੈਟ ਮੈਨ, ਜਿਹੜਾ ਇੱਕ ਮਹਿਫ਼ਲ 'ਚ ਇੱਕ ਔਰਤ ਦਾ ਰੇਪ ਹੁੰਦਾ ਦੇਖ ਕੇ ਇਕੱਲਾ ਹੀ ਮੈਦਾਨ ਵਿੱਚ ਕੁੱਦ ਪਿਆ ਸੀ।" ਮਲਕਾ ਨੇ ਕਿਹਾ ਤੇ ਮੈਂ ਆਪਣੀ ਮੁਸਕਰਾਹਟ ਛੁਪਾ ਨਾ ਸਕੀ। "ਹਾਂ-ਹਾਂ, ਉਹੀ। ਸਾਰੀ ਸਭਾ 'ਚ ਉਹਨੇ ਦ੍ਰੋਪਦੀ ਦੀ ਲਾਜ ਬਚਾਈ ਸੀ।" ਗੁਆਂਢਣ ਨੇ ਮਾਣ ਨਾਲ ਕਿਹਾ। "Oh yes, he was a brave man. ਪਰ ਉਹਦੇ ਪੰਜ ਖਾਵੰਦ ਈਡੀਅਟਸ ਬਣ ਕੇ ਉੱਥੇ ਬੈਠੇ ਰਹੇ। ਉਹਨਾਂ ਨੂੰ ਕੋਈ ਹਯਾ ਨਹੀਂ ਆਈ।" "ਬੇਗ਼ੈਰਤ?" ਮਲਕਾ ਦਾ ਸੁਆਲ ਸੀ। "ਉਹ ਕੀ ਕਰਦੇ? ਇੰਨੇ ਬਹਾਦਰ ਲੋਕ ਬੈਠੇ ਸੀ ਉਸ ਸਭਾ 'ਚ।" ਗੁਆਂਢਣ ਨੇ ਕਿਹਾ। "ਬੜੇ ਪ੍ਰੋਗਰੈਸਿਵ ਸੀ ਸਾਲੇ, ਆਪਣੀਆਂ ਧੀਆਂ-ਭੈਣਾਂ ਨਾਲ ਬਦਤਮੀਜ਼ੀਆਂ ਕਰਦੇ ਸੀ। ਮੰਨਿਆ ਦੁਸ਼ਮਣ ਦੇ ਕੈਂਪ ਦੇ ਸੂ, ਪਰ ਹੈ ਤਾਂ ਉਹਨਾਂ ਦੀ ਆਪਣੀ ਹੀ ਕੁੜੀ ਸੂ। ਔਰਤ ਨਾਲ ਜ਼ੋਰ-ਅਜ਼ਮਾਇਸ਼, ਇਹ ਕਿੱਧਰ ਦੀ ਬਹਾਦਰੀ ਐ? ਕੋਈ ਨਾਮ ਇਹਦਾ ਨੀ?"
ਉੱਠ ਕੇ ਬੋਲਿਆ ਕਿ ਇਹ ਕੀ ਬਕਵਾਸ ਕਰ ਰਹੇ ਹੋ? ਮਲਕਾ ਬੋਲੀ, "ਇਹੋ ਜਿਹੀਆਂ ਥਰਡ ਕਲਾਸ ਸਭਾਵਾਂ ਦੇ ਪ੍ਰਧਾਨ ਵੀ ਥਰਡ ਕਲਾਸ ਹੀ ਹੁੰਦੇ ਨੇ। ਇਸ ਲਈ ਜੇ ਬਾਕੀ ਮੈਂਬਰ ਕੋਈ ਬਦਤਮੀਜ਼ੀ ਕਰਦੇ ਵੀ ਨੇ ਤਾਂ ਕੋਈ ਅਚੰਭੇ ਵਾਲੀ ਗੱਲ ਨਹੀਂ।" ਮੈਂ ਪਹਿਲੀ ਵਾਰ ਬੋਲਿਆ। ਮਲਕਾ ਮੇਰੀ ਗੱਲ ਸੁਣ ਕੇ ਖੁਸ਼ ਹੋ ਗਈ। ਹੋਰ ਕੀ, ਉਹਦੇ ਪੰਜ ਪਤੀ ਸੀ, ਕੀ ਗੁਜ਼ਰਦੀ ਹੋਵੇਗੀ ਉਸ ਉੱਤੇ ਜਦੋਂ ਇਹ ਪੰਜੇ ਬੁਰਸ਼ੇ ਉਹਦੇ ਨਾਲ ਗੈਂਗ ਰੇਪ ਕਰਦੇ ਹੋਣਗੇ। ਜੇ ਜ਼ਰੂਰਤ ਵੇਲੇ ਕੋਈ ਕੰਮ ਨਾ ਆਇਆ, ਮਲਕਾ ਨੇ ਕਿਹਾ, ਪਰ ਕ੍ਰਿਸ਼ਨ ਭਗਵਾਨ ਤਾਂ ਆ ਗਿਆ ਸੀ। ਗੁਆਂਢਣ ਕ੍ਰਿਸ਼ਨ ਭਗਵਾਨ ਦੀ ਭਗਤਣੀ ਸੀ। That's why women likes him, he was hero of the time. ਬਹਾਦਰ ਬੰਦਿਆਂ 'ਤੇ ਔਰਤਾਂ ਮਰਦੀਆਂ ਹੀ ਹੁੰਦੀਆਂ ਨੇ, ਇਤਿਹਾਸ ਗਵਾਹ ਏ, ਮੈਂ ਕਿਹਾ। ਰੀਅਲੀ? ਕਿੰਨੀਆਂ ਔਰਤਾਂ ਸੂ ਉਸ ਕੋਲ? ਮਲਕਾ ਨੇ ਕਿਹਾ। ਪਲੈਨਟੀ, ਫੋਰ ਹੰਡਰਡ ਵਿਆਹ ਕਰਵਾਏ ਸੀ ਤੇ ਬਾਕੀ ਗਰਲ ਫਰੈਂਡ ਸੀ ਕਿੰਨੀਆਂ ਹੀ। ਸਾਹਮਣੀ ਗੁਆਂਢਣ ਨੇ ਹੁੱਭ ਕੇ ਕਿਹਾ, that's not good. ਇੰਨੀਆਂ ਔਰਤਾਂ, ਸਾਲ 'ਚ ਇੱਕ ਵਾਰੀ ਵਾਰੀ ਆਉਂਦੀ ਹੋਣੀ ਸੂ ਵਿਚਾਰੀਆਂ ਦੀ। ਮਲਕਾ ਨੂੰ ਕ੍ਰਿਸ਼ਨ ਦੇ ਬਹੁਤੇ ਵਿਆਹਾਂ ਦੀ ਗੱਲ ਜਚੀ ਨਹੀਂ ਸੀ। ਇਹੋ ਜਿਹੇ ਵਧੀਆ ਬੰਦੇ ਨਾਲ ਤਾਂ ਇੱਕ ਔਰਤ ਨੂੰ ਸਾਰੀ ਉਮਰ ਜੱਫੀ ਪਾ ਕੇ ਨਸ਼ਾ ਰਹੇ, ਬਾਕੀ ਕੰਮ ਦੀ ਤਾਂ ਲੋੜ ਹੀ ਨਹੀਂ ਰਹਿੰਦੀ, ਮੈਂ ਕਿਹਾ ਤੇ ਉਹ ਦੋਵੇਂ ਤਾੜੀ ਮਾਰ ਕੇ ਉੱਚੀ-ਉੱਚੀ ਹੱਸੀਆਂ। Really? That's true. ਅੱਛੇ ਸ਼ਾਇਸਤਾ ਇਨਸਾਨ ਮਿਲਣੇ ਬੜੇ ਮੁਸ਼ਕਲ ਨੇ। ਮਲਕਾ ਹਾਲੇ ਗੱਲ ਕਰ ਹੀ ਰਹੀ ਸੀ ਕਿ ਸਾਹਮਣੇ ਅਸਲਮ ਆਉਂਦਾ ਵਿਖਾਈ ਦਿੱਤਾ। ਉਹ ਸੜਕ ਦੇ ਦੂਜੇ ਪਾਸਿਓਂ ਹੁੰਦਾ ਹੋਇਆ ਚਲਾ ਗਿਆ। ਉਹਦੇ ਨਜ਼ਰ ਪੈਂਦਿਆਂ ਹੀ ਮਲਕਾ ਦੇ ਮੂੰਹ 'ਤੇ ਧੂੰਆਂ ਜਿਹਾ ਘਿਰ ਗਿਆ। ਮੂਡ ਖ਼ਰਾਬ ਹੋ ਗਿਆ ਉਹਦਾ। ਫਿਰ ਉਹਨੇ ਮੁੜ ਕੇ ਗੱਲ ਨਾ ਕੀਤੀ। ਥੋੜ੍ਹੀ ਦੇਰ ਬਾਅਦ ਉਹ ਉੱਠ ਕੇ ਅੰਦਰ ਚਲੀ ਗਈ। ਕਿੱਦਾਂ ਦੀ ਤੀਵੀਂ ਐ ਇਹ? ਬਿੰਦ 'ਚ ਲੜਨ ਲੱਗ ਜਾਂਦੀ ਐ, ਬਿੰਦ 'ਚ ਹੱਸਣ ਲੱਗ ਜਾਂਦੀ ਐ, ਆਖ ਕੇ ਦੂਜੀ ਗੁਆਂਢਣ ਵੀ ਬੱਚਿਆਂ ਨੂੰ ਨਾਲ ਲੈ ਕੇ ਅੰਦਰ ਚਲੀ ਗਈ। ਮੈਂ ਉੱਠਣਾ ਹੀ ਚਾਹੁੰਦੀ ਸੀ ਕਿ ਅਸਲਮ ਆ ਗਿਆ। ਅੱਜ ਤਾਂ ਬੜੇ ਖੁਸ਼-ਖੁਸ਼ ਨਜ਼ਰ ਆ ਰਹੇ ਓ, ਉਹਨੇ ਸਲਾਮ ਮਾਰੀ। ਹਾਂ, ਪਰ ਤੁਸੀਂ ਵੀ ਦੂਰੋਂ-ਦੂਰੋਂ ਕਿਉਂ ਲੰਘ ਗਏ? ਘਬਰਾ ਗਏ ਸੀ? ਮੈਂ ਪੁੱਛਿਆ। ਨਹੀਂ, ਮੈਂ ਤਾਂ ਬੜਾ ਖੁਸ਼ ਹੋਇਆ ਵੇਖ ਕੇ ਕਿ ਮੇਰੀਆਂ ਦੋਵੇਂ ਬੇਗਮਾਂ ਇਕੱਠੀਆਂ ਬੈਠ ਕੇ ਹੱਸ ਰਹੀਆਂ ਨੇ, ਉਹਨੇ ਕਿਹਾ ਤੇ ਮੈਨੂੰ ਹਾਸੇ ਦਾ ਦੌਰਾ ਪਿਆ। ਕੀ ਗੱਲ ਐ? ਉਹਨੇ ਪੁੱਛਿਆ। ਕੁਝ ਨਹੀਂ, ਤੁਸੀਂ ਵੱਡੀ ਬੇਗਮ ਕੋਲ ਜਾ ਆਓ, ਆਖ ਕੇ ਮੈਂ ਅੰਦਰ ਚਲੀ ਗਈ। ਇਹਨਾਂ ਗੱਲਾਂ ਨੂੰ ਕਈ ਦਿਨ ਬੀਤ ਗਏ। ਗਰਮੀਆਂ ਦਾ ਮੌਸਮ ਚਲਾ ਗਿਆ, ਸਰਦੀਆਂ ਸ਼ੁਰੂ ਹੋ ਗਈਆਂ ਸੀ। ਮੇਰਾ ਘਰੋਂ ਬਾਹਰਲੀ ਦੁਨੀਆਂ ਨਾਲ ਸੰਪਰਕ ਘਟ ਗਿਆ ਸੀ। ਨਾ ਮੈਂ ਹੁਣ ਬਾਹਰ ਨਿਕਲਦੀ ਸੀ, ਨਾ ਮੁਹੱਲੇ ਦੇ ਤਾਜ਼ਾ ਹਾਲਾਤ ਪਤਾ ਲੱਗਦੇ ਸੀ। ਅਸਲਮ ਤੇ ਮਲਕਾ ਦੀ ਕਹਾਣੀ ਕਿੱਥੇ ਪਹੁੰਚ ਗਈ ਸੀ, ਮੈਂ ਇਸ ਤੋਂ ਵੀ ਬੇਖ਼ਬਰ ਸੀ। ਇੱਕ ਦਿਨ ਰਾਤ ਦੇ ਨੌਂ ਵਜੇ ਮਲਕਾ ਨੇ ਮੇਰਾ ਦਰਵਾਜ਼ਾ ਖੜਕਾਇਆ। ਮੈਨੂੰ ਉਹਦੀ ਆਮਦ 'ਤੇ ਹੈਰਾਨੀ ਹੋਈ। ਮੈਨੂੰ ਤੁਹਾਡੀ ਹੈਲਪ ਦੀ ਲੋੜ ਐ, ਪਲੀਜ਼, ਉਹ ਨਿਮਰਤਾ ਨਾਲ ਬੋਲੀ। ਦੱਸੋ, ਮੈਂ ਪੁੱਛਿਆ। ਮੇਰੀ ਹੀਟਿੰਗ ਖ਼ਰਾਬ ਹੋ ਗਈ।
ਅੱਗੇ ਵੀਕ-ਐਂਡ ਆ ਰਿਹਾ ਸੂ। ਸਾਹਮਣੇ ਬੂਥ ਵਾਲਾ ਟੈਲੀਫ਼ੋਨ ਖ਼ਰਾਬ ਸੂ। ਮੈਂ ਤੁਹਾਡਾ ਫ਼ੋਨ ਯੂਜ਼ ਕਰ ਸਕਦੀ ਵਾਂ? ਉਹਨੇ ਆਪਣੇ ਆਉਣ ਦਾ ਮਕਸਦ ਦੱਸਿਆ। Yes yes, why not. ਮੈਂ ਟੈਲੀਫ਼ੋਨ ਉਹਦੇ ਅੱਗੇ ਕਰ ਦਿੱਤਾ। ਬਹੁਤ ਦੇਰ ਤੱਕ ਏਧਰ-ਓਧਰ ਨੰਬਰ ਘੁਮਾਉਂਦੀ ਰਹੀ, ਪਰ ਗੱਲ ਨਾ ਬਣੀ। ਮੈਂ ਡਾਇਰੈਕਟਰੀ ਤੋਂ ਐਮਰਜੈਂਸੀ ਸਰਵਿਸ ਨੰਬਰ ਲੈ ਕੇ ਫ਼ੋਨ ਕਰ ਦਿੱਤਾ। ਉਹ ਖ਼ੁਸ਼ ਹੋ ਗਈ। ਮੈਂ ਵੀ ਕਦੇ ਤੁਹਾਡੇ ਕੰਮ ਆਵਾਂਗੀ, ਉਹਨੇ ਸ਼ੁਕਰਾਨੇ 'ਚ ਕਿਹਾ। ਕੋਈ ਗੱਲ ਨਹੀਂ, ਮੈਂ ਕਿਹਾ। ਉਹ ਥੋੜ੍ਹੀ ਦੇਰ ਚੁੱਪ ਬੈਠੀ ਰਹੀ। ਤੁਹਾਡੀ ਗੱਲ ਬਣੀ ਨਹੀਂ ਫੇਰ ਉਸ ਨਾਲ? ਉਹਨੇ ਅਚਾਨਕ ਪੁੱਛਿਆ। ਕਿਸ ਨਾਲ? ਮੈਨੂੰ ਗੱਲ ਨਾ ਸਮਝ ਆਈ। ਅਸਲਮ ਨਾਲ। ਕਾਫ਼ੀ ਟਰਾਈ ਕਰ ਰਿਹਾ ਸੀ ਉਹ, ਹੌਲੀ ਜਿਹੇ ਬੋਲੀ ਉਹ। ਅੱਛਾ-ਅੱਛਾ। ਨਹੀਂ, ਪਰ ਮੇਰਾ ਤਾਂ ਖ਼ਿਆਲ ਐ ਉਹਦੀ ਤੁਹਾਡੇ ਨਾਲ ਗੱਲਬਾਤ ਚੱਲਦੀ ਐ, ਕਾਫ਼ੀ ਸੀਰੀਅਸ ਹੋ ਤੁਸੀਂ ਦੋਵੇਂ। ਉਹ ਤਾਂ ਕਹਿ ਰਿਹਾ ਸੀ ਕਿ ਤੁਸੀਂ ਦੋਵੇਂ ਵਿਆਹ ਕਰਵਾ ਰਹੇ ਹੋ। ਮੈਂ ਜਾਣ-ਬੁੱਝ ਕੇ ਝੂਠ ਬੋਲਿਆ। ਮੈਂ ਉਸ ਬੁੱਢੇ ਨਾਲ ਵਿਆਹ ਕਰਵਾਵਾਂਗੀ? ਉਹ ਬਿਫਰ ਗਈ। ਨਹੀਂ, ਇੰਨਾ ਬੁੱਢਾ ਤਾਂ ਨਹੀਂ, ਤੁਹਾਡਾ ਹਮ-ਉਮਰ ਲੱਗਦਾ ਏ ਮੈਨੂੰ। ਉਹ ਦੋਵੇਂ ਇੱਕੋ ਜਿਹੀ ਉਮਰ ਦੇ ਹੀ ਲੱਗਦੇ ਸੀ। ਨਹੀਂ, ਉਹ ਬੁੱਢਾ ਏ। ਨੌਜਵਾਨ ਕੁੜੀਆਂ 'ਤੇ ਟਰਾਈ ਕਰਦਾ ਫਿਰਦਾ ਰਹਿੰਦਾ ਏ। ਤੁਹਾਨੂੰ ਵੀ ਜ਼ਰੂਰ ਪੁੱਛਿਆ ਹੋਣਾ ਸੂ, ਤੁਸੀਂ ਮੈਨੂੰ ਦੱਸਦੇ ਨਹੀਂ। ਉਹ ਮੈਨੂੰ ਕੁਰੇਦ ਰਹੀ ਸੀ। ਧੰਨਵਾਦ।